ਸਤਿ ਸ਼੍ਰੀ ਅਕਾਲ ਜੀ। ਨਿੰਦਰ ਕੌਰ ਦੀ ਨਵੀਂ ਵਿਆਹੀ ਬਹੂ ਸੰਦੀਪ, ਜਿਹਦੇ ਵਿਆਹ ਨੂੰ ਹਜੇ ਪੰਦਰਾਂ ਦਿਨ ਹੀ ਹੋਏ ਸੀ, ਉਹ ਘੁੰਡ ਕੱਢੇ ਬਿਨਾਂ ਹੀ ਬੈਠੀ ਸੀ ਬਾਹਰ। ਇਹ ਵੇਖ ਕੇ ਨਿੰਦਰ ਕੌਰ ਨੂੰ ਗੁੱਸਾ ਆ ਗਿਆ ਤੇ ਉਹਨੇ ਸੰਦੀਪ ਨੂੰ ਅੱਖਾਂ ਵਿਖਾਉਂਦੇ ਹੋਏ ਕਿਹਾ, ਸੰਦੀਪ ਘੁੰਡ ਕੱਢ, ਇੱਥੇ ਤੇਰਾ ਸਹੁਰਾ ਬੈਠਾ ਆ, ਸਹੁਰੇ ਦੇ ਸਾਹਮਣੇ ਐਵੇਂ ਨਹੀਂ ਬਹਿੰਦੇ। ਤੇਰੀ ਮਾਂ ਨੇ ਤੈਨੂੰ ਇੰਨਾ ਵੀ ਨਹੀਂ ਸਿਖਾ ਕੇ ਭੇਜਿਆ, ਚੱਲ ਮੂੰਹ ਢੱਕ। ਸੰਦੀਪ ਨੇ ਟੇਢੀਆਂ ਨਜ਼ਰਾਂ ਨਾਲ ਵੇਖਿਆ ਤੇ ਆਪਣੇ ਮੂੰਹ ਨੂੰ ਢੱਕ ਲਿਆ। ਥੋੜ੍ਹੀ ਦੇਰ ਬਾਅਦ ਉਹਨੂੰ ਘੁੰਡ ਨਾਲ ਘਬਰਾਹਟ ਜਿਹੀ ਹੋਣ ਲੱਗੀ ਤਾਂ ਉਹ ਉੱਥੋਂ ਉੱਠ ਕੇ ਆਪਣੇ ਕਮਰੇ 'ਚ ਚਲੀ ਗਈ। ਕਮਰੇ 'ਚ ਜਾ ਕੇ ਉਹਨੇ ਤੁਰੰਤ ਆਪਣਾ ਘੁੰਡ ਚੁੱਕ ਲਿਆ ਤੇ ਪੱਖਾ ਤੇਜ਼ ਕਰਕੇ ਬਹਿ ਗਈ। ਥੋੜ੍ਹੀ ਦੇਰ ਬਾਅਦ ਸੰਦੀਪ ਦੀ ਨਨਾਣ ਰਾਣੀ ਨੇ ਉਹਨੂੰ ਆਵਾਜ਼ ਦਿੱਤੀ ਤੇ ਕਿਹਾ, ਭਾਬੀ ਇੱਧਰ ਆਈਂ, ਕੀ ਤੂੰ ਸੌਂ ਗਈ ਆਂ ਜਾ ਕੇ ਕਮਰੇ 'ਚ? ਰਾਣੀ ਦੀ ਆਵਾਜ਼ ਸੁਣਦਿਆਂ ਹੀ ਸੰਦੀਪ ਉੱਠੀ ਤੇ ਆਪਣੇ ਮੂੰਹ ਨੂੰ ਫੇਰ ਢੱਕ ਕੇ ਬਾਹਰ ਚਲੀ ਗਈ ਤੇ ਜਾ ਕੇ ਰਾਣੀ ਨੂੰ ਪੁੱਛਣ ਲੱਗੀ, ਹਾਂਜੀ ਦੀਦੀ, ਦੱਸੋ ਕੀ ਹੋਇਆ? ਤਾਂ ਰਾਣੀ ਨੇ ਕਿਹਾ, ਤੁਹਾਡੀ ਰਸੋਈ ਦੀ ਰਸਮ ਤਾਂ ਹੋ ਗਈ ਆ, ਤਾਂ ਕੀ ਹੁਣ ਤੁਸੀਂ ਕੁਝ ਬਣਾ ਕੇ ਨਹੀਂ ਖਵਾਓਗੇ ਸਾਨੂੰ? ਤਾਂ ਸੰਦੀਪ ਨੇ ਉਹਦੇ ਵੱਲ ਵੇਖਿਆ ਤੇ ਕਿਹਾ, ਤੁਸੀਂ ਦੱਸੋ ਤੁਸੀਂ ਕੀ ਖਾਣਾ ਆ? ਤਾਂ ਰਾਣੀ ਨੇ ਸੰਦੀਪ ਵੱਲ ਵੇਖਦੇ ਹੋਏ ਕਿਹਾ, ਇੱਕ ਕੰਮ ਕਰੋ, ਅੱਜ ਆਲੂ ਵਾਲੇ ਪਕੌੜੇ ਬਣਾ ਦਿਓ ਤੇ ਨਾਲ ਚਟਨੀ ਵੀ। ਸੰਦੀਪ ਨੇ ਮੂੰਹ ਬਣਾ ਕੇ ਕਿਹਾ, ਠੀਕ ਆ, ਰਾਤ ਨੂੰ ਖਾਣੇ 'ਚ ਇਹੋ ਬਣਾ ਲਵਾਂਗੇ। ਤਾਂ ਰਾਣੀ ਗੁੱਸੇ ਗੁੱਸਾ ਕਰਦੇ ਹੋਏ ਬੋਲੀ, ਰਾਤ ਦੇ ਖਾਣੇ 'ਚ ਕਿਉਂ? ਦਿਨੇ ਬਣਾ, ਦਿਨੇ ਖਾਵਾਂਗੇ ਪਕੌੜੇ, ਰਾਤ ਨੂੰ ਅਸੀਂ ਪਕੌੜੇ ਨਹੀਂ ਖਾਣੇ। ਤਾਂ ਸੰਦੀਪ ਨੇ ਰਾਣੀ ਵੱਲ ਵੇਖਿਆ ਤੇ ਫਿਰ ਚੁੱਪਚਾਪ ਰਸੋਈ 'ਚ ਚਲੀ ਗਈ। ਸੰਦੀਪ ਦੀ ਜਠਾਣੀ ਪ੍ਰੀਤ ਉੱਥੇ ਕੰਮ ਕਰ ਰਹੀ ਸੀ। ਸੰਦੀਪ ਪ੍ਰੀਤ ਦੇ ਕੋਲ ਜਾ ਕੇ ਆਪਣੇ ਸਿਰ ਤੋਂ ਦੁਪੱਟਾ ਹਟਾਉਂਦੇ ਹੋਏ ਬੋਲੀ, ਦੀਦੀ ਤੁਹਾਡਾ ਬੜਾ ਵੱਡਾ ਜੇਰਾ ਆ, ਸਾਰਾ ਦਿਨ ਪਾਪਾ ਜੀ ਘਰ ਹੀ ਰਹਿੰਦੇ ਆ, ਕਦੀ ਬਾਹਰ ਨਹੀਂ ਜਾਂਦੇ ਤੇ ਤੁਸੀਂ ਸਾਰਾ ਦਿਨ ਘੁੰਡ ਕੱਢ ਕੇ ਕੰਮ ਕਰਦੇ ਰਹਿੰਦੇ ਹੋ। ਮੈਂ ਤਾਂ ਪੰਜ ਮਿੰਟ 'ਚ ਹੀ ਪਰੇਸ਼ਾਨ ਹੋ ਗਈ ਹਾਂ, ਮੇਰੇ ਕੋਲੋਂ ਨਹੀਂ ਘੁੰਡ ਨਿਕਲਦਾ। ਤੇ ਉਹਨੇ ਆਪਣੇ ਸਿਰ ਤੋਂ ਦੁਪੱਟਾ ਲਾਹ ਦਿੱਤਾ। ਪ੍ਰੀਤ ਸੰਦੀਪ ਦਾ ਦੁਪੱਟਾ ਚੁੱਕ ਕੇ ਉਹਦੇ ਸਿਰ ਤੇ ਰੱਖਦੇ ਹੋਏ ਬੋਲੀ, ਨਹੀਂ ਸੰਦੀਪ, ਦੁਪੱਟਾ ਸਿਰ ਤੋਂ ਨਾ ਲਾਹ, ਜ਼ਿਆਦਾ ਆ ਤਾਂ ਆਪਣੇ ਮੂੰਹ ਤੋਂ ਉੱਤੇ ਕਰ, ਪਰ ਸਿਰ ਤੇ ਜ਼ਰੂਰ ਰਹਿਣ ਦੇ। ਵੇਖ, ਹਰ ਘਰ ਦੇ ਕੁਝ ਕਾਇਦੇ ਕਾਨੂੰਨ ਹੁੰਦੇ ਆ ਤੇ ਇੱਥੇ ਵੀ ਆ, ਤਾਂ ਇਸ ਲਈ ਸੰਦੀਪ ਆਪਣਾ ਦੁਪੱਟਾ ਸਿਰ ਤੇ ਹੀ ਰੱਖ। ਸੰਦੀਪ ਨੇ ਆਪਣੀ ਜਠਾਣੀ ਵੱਲ ਵੇਖਦੇ ਹੋਏ ਕਿਹਾ, ਦੀਦੀ ਅਸੀਂ ਦੋ ਹਜ਼ਾਰ ਪੰਜੀ 'ਚ ਆ, ਇਹ ਕਿਹੜੀ ਸ਼ਤਾਬਦੀ ਦੀਆਂ ਗੱਲਾਂ ਕਰਦੇ ਹੋ ਤੁਸੀਂ? ਮੈਨੂੰ ਨਹੀਂ ਲੱਗਦਾ ਕਿ ਅੱਜ ਦੇ ਜ਼ਮਾਨੇ 'ਚ ਕੋਈ ਸਿਰ ਢੱਕਦਾ ਹੋਊ, ਉਹ ਵੀ ਘਰ। ਹਾਂ, ਜੇ ਘਰੋਂ ਬਾਹਰ ਜਾਣਾ ਹੋਵੇ ਤਾਂ ਧੁੱਪ ਤੋਂ ਬਚਣ ਲਈ ਮੂੰਹ ਢੱਕਿਆ ਜਾਂਦਾ ਆ, ਪਰ ਘਰੇ ਰਹਿ ਕੇ ਮੂੰਹ ਕਿਉਂ ਢੱਕਣਾ? ਪ੍ਰੀਤ ਨੇ ਸੰਦੀਪ ਨੂੰ ਸਮਝਾਉਂਦੇ ਹੋਏ ਕਿਹਾ, ਸੰਦੀਪ ਇਹ ਵੱਡਿਆਂ ਦਾ ਮਾਣ ਸਨਮਾਨ ਆਦਰ ਹੁੰਦਾ ਆ, ਆਪਣਾ ਮੂੰਹ ਢੱਕ ਕੇ ਰੱਖਣ ਨਾਲ ਸਾਡਾ ਕੀ ਜਾਂਦਾ ਆ? ਠੀਕ ਆ ਨਾ, ਢੱਕ ਲੈਂਦੇ ਆ। ਸੰਦੀਪ ਨੇ ਹੱਸਦੇ ਹੋਏ ਕਿਹਾ, ਚਾਹੇ ਮੈਂ ਘੁੰਡ ਕੱਢ ਕੇ ਆਪਣੇ ਸਹੁਰੇ ਨੂੰ ਗਾਲਾਂ ਹੀ ਦੇਣ ਲੱਗ ਜਾਵਾਂ, ਪ੍ਰੀਤ ਨੇ ਸੰਦੀਪ ਨੂੰ ਅੱਖਾਂ ਵਿਖਾਈਆਂ ਤੇ ਬਾਹਰ ਵੱਲ ਵੇਖਦੇ ਹੋਏ ਕਿਹਾ, ਚੁੱਪ ਚੁੱਪ ਰਹਿ, ਜੇ ਕਿਸੇ ਨੇ ਸੁਣ ਲਿਆ ਨਾ ਤੇਰੀ ਖੈਰ ਨਹੀਂ ਤੇ ਨਾਲ ਮੇਰੀ ਵੀ। ਸੰਦੀਪ ਹੱਸਦੇ ਹੋਏ ਬੋਲੀ, ਅੱਛਾ ਦੱਸੋ ਹੁਣ ਮੈਂ ਕੀ ਕਰਾਂ, ਮਹਾਰਾਣੀ ਦਾ ਆਰਡਰ ਆ, ਦੁਪਹਿਰੇ ਆਲੂ ਵਾਲੇ ਪਕੌੜੇ ਖਾਣੇ ਆ। ਤੇ ਪ੍ਰੀਤ ਨੇ ਪਕੌੜਿਆਂ ਦਾ ਨਾਂ ਸੁਣਦੇ ਹੀ ਕਿਹਾ, ਇਹ ਜਿਹੜੀਆਂ ਇੰਨੀਆਂ ਸਬਜ਼ੀਆਂ ਮੈਂ ਬਣਾ ਲਈਆਂ ਆ, ਇਹਦਾ ਕੀ ਕਰਾਂ ਹੁਣ ਮੈਂ? ਤਾਂ ਸੰਦੀਪ ਬੋਲੀ, ਕੀ ਘਰ ਸਾਰਿਆਂ ਨੂੰ ਪਤਾ ਆ ਕਿ ਤੁਸੀਂ ਸਬਜ਼ੀ ਬਣਾ ਲਈ ਆ? ਤਾਂ ਪ੍ਰੀਤ ਨੇ ਕਿਹਾ, ਨਹੀਂ ਕਿਸੇ ਨੂੰ ਨਹੀਂ ਪਤਾ ਤੇ ਨਾ ਹੀ ਖਾਣੇ ਦੀ ਖੁਸ਼ਬੂ ਮੰਮੀ ਜੀ ਦੇ ਕਮਰੇ ਤੱਕ ਜਾਂਦੀ ਆ। ਸੰਦੀਪ ਤਾੜੀ ਵਜਾਉਂਦੇ ਹੋਏ ਬੋਲੀ, ਬਸ ਮਿਲ ਗਿਆ ਫਿਰ ਹੱਲ, ਹੁਣ ਇਹਨਾਂ ਨੂੰ ਪਕੌੜੇ ਬਣਾ ਕੇ ਖਵਾ ਦਿੰਦੇ ਆ, ਇਹ ਸਬਜ਼ੀ ਰਾਤ ਨੂੰ ਖਵਾ ਦਾਂਗੇ। ਪਤਾ ਆ ਮੇਰੀ ਮੰਮੀ ਵੀ ਕਦੀ-ਕਦੀ ਐਵੇਂ ਹੀ ਕਰਦੀ ਆ ਜਦੋਂ ਪਾਪਾ ਬਿਨਾਂ ਦੱਸੇ ਬਾਹਰੋਂ ਕੁਝ ਖਾਣ ਨੂੰ ਲੈ ਆਉਂਦੇ ਆ। ਪਰ ਪ੍ਰੀਤ ਕੁਝ ਸੋਚਦੇ ਹੋਏ ਹੱਸ ਪਈ ਤੇ ਬੋਲੀ, ਸੰਦੀਪ ਜੇ ਇਹ ਸਬਜ਼ੀ ਕਿਸੇ ਨੇ ਵੇਖ ਲਈ ਨਾ ਤਾਂ ਰਾਤ ਨੂੰ ਇਹ ਕਹਿਣਗੇ ਕਿ ਸਾਨੂੰ ਬਾਸੀ ਸਬਜ਼ੀ ਖਵਾਈ ਆ। ਸੰਦੀਪ ਨੇ ਸਬਜ਼ੀ ਚੁੱਕੀ ਤੇ ਫਰਿੱਜ 'ਚ ਰੱਖ ਦਿੱਤੀ ਤੇ ਕਿਹਾ, ਲਓ ਹੋ ਗਿਆ ਇਸ ਪ੍ਰੋਬਲਮ ਦਾ ਵੀ ਹੱਲ। ਤੇ ਦੀਦੀ ਪੰਦਰਾਂ ਦਿਨਾਂ 'ਚ ਮੈਂ ਇੰਨਾ ਤਾਂ ਸਮਝ ਗਈ ਆ ਕਿ ਸਾਡਾ ਪਰਿਵਾਰ ਬਹੁਤ ਵੱਡਾ ਆਲਸੀ ਆ ਕਿ ਆਪਣੇ ਆਪ ਰਸੋਈ 'ਚ ਉੱਠ ਕੇ ਨਹੀਂ ਆਉਣਗੇ, ਉੱਥੇ ਬੈਠੇ ਬੈਠੇ ਹੀ ਆਰਡਰ ਚਲਾਉਣਗੇ, ਚਾਹ ਪੀਣੀ ਹੋਵੇ, ਪਾਣੀ ਪੀਣਾ ਹੋਵੇ ਜਾਂ ਕੁਝ ਹੋਰ। ਇਹ ਆਪਣੇ ਆਪ ਤਾਂ ਉੱਠ ਕੇ ਨਹੀਂ ਆ ਸਕਦੇ ਤੇ ਫਰਿੱਜ ਤਾਂ ਬਿਲਕੁਲ ਨਹੀਂ ਖੋਲ੍ਹ ਕੇ ਵੇਖਣਗੇ। ਹੁਣ ਇਹ ਸਬਜ਼ੀ ਸ਼ਾਮ ਨੂੰ ਹੀ ਕੱਢਾਂਗੇ, ਇਹਨੂੰ ਚੰਗੀ ਤਰ੍ਹਾਂ ਫਰਾਈ ਕਰਕੇ ਤੇ ਨਾਲ ਰੋਟੀਆਂ ਪਕਾ ਕੇ ਇਹਨਾਂ ਨੂੰ ਖਵਾ ਦਾਂਗੇ। ਸੰਦੀਪ ਦੀ ਸਮਝਦਾਰੀ ਵੇਖ ਕੇ ਪ੍ਰੀਤ ਹੱਸ ਪਈ ਤੇ ਫਿਰ ਦੋਵਾਂ ਨੇ ਆਲੂ ਵਾਲੇ ਪਕੌੜੇ ਬਣਾਉਣ ਦੀ ਤਿਆਰੀ ਕਰ ਲਈ। ਦੁਪਹਿਰ ਨੂੰ ਸੰਦੀਪ ਨੇ ਸਾਰਿਆਂ ਨੂੰ ਗਰਮਾ ਗਰਮ ਪਕੌੜੇ ਬਣਾ ਕੇ ਖਵਾ ਦਿੱਤੇ ਤੇ ਸਾਰਿਆਂ ਦੇ ਖਾਣ ਤੋਂ ਬਾਅਦ ਸੰਦੀਪ ਨੇ ਪੁੱਛਿਆ, ਪਕੌੜੇ ਕਿਵੇਂ ਲੱਗੇ? ਤਾਂ ਸਭ ਤੋਂ ਪਹਿਲਾਂ ਰਾਣੀ ਬੋਲੀ, ਤੇਲ ਬਹੁਤ ਸੀ, ਤੁਸੀਂ ਚੰਗੀ ਤਰ੍ਹਾਂ ਤੇਲ ਨਹੀਂ ਕੱਢਿਆ ਇਹਨਾਂ ਚੋਂ। ਤੇ ਫਿਰ ਸੰਦੀਪ ਦੀ ਸੱਸ ਬੋਲੀ, ਹਾਂ ਵੇਸਣ ਵੀ ਥੋੜ੍ਹਾ ਕੱਚਾ ਲੱਗਦਾ ਆ। ਤੇ ਜਦੋਂ ਸੰਦੀਪ ਨੇ ਆਪਣੇ ਸਹੁਰੇ ਨੂੰ ਪੁੱਛਿਆ ਕਿ ਪਾਪਾ ਜੀ ਤੁਸੀਂ ਦੱਸੋ ਤੁਹਾਨੂੰ ਕੀ ਕਮੀ ਲੱਗੀ ਆ, ਤਾਂ ਉਹ ਬੋਲੇ, ਸਾਰਾ ਕੁਝ ਠੀਕ ਸੀ ਪਰ ਮੈਂ ਲੂਣ ਘੱਟ ਖਾਂਦਾ ਆ, ਇਸ ਲਈ ਮੈਨੂੰ ਨਮਕ ਤੇਜ਼ ਲੱਗਾ। ਤਾਂ ਇਹ ਸੁਣ ਕੇ ਸੰਦੀਪ ਦੀ ਸੱਸ ਸੰਦੀਪ ਨੂੰ ਬੋਲੀ, ਇਹ ਕੀ ਤਰੀਕਾ ਆਪਣੇ ਸਹੁਰੇ ਨਾਲ ਗੱਲ ਕਰਨ ਦਾ? ਤੇਰੀ ਮਾਂ ਨੇ ਇਹ ਨਹੀਂ ਸਿਖਾਇਆ ਤੈਨੂੰ ਕਿ ਆਪਣੇ ਸਹੁਰੇ ਨਾਲ ਕਿਵੇਂ ਗੱਲ ਕੀਤੀ ਜਾਂਦੀ ਆ? ਸੰਦੀਪ ਨੇ ਆਪਣੀ ਸੱਸ ਵੱਲ ਵੇਖਿਆ ਤੇ ਬੋਲੀ, ਜਦੋਂ ਸਾਰੇ ਕਮੀਆਂ ਹੀ ਕੱਢ ਰਹੇ ਆ ਤਾਂ ਪਾਪਾ ਜੀ ਕਿਉਂ ਪਿੱਛੇ ਰਹਿਣ ਭਲਾ? ਇਸੇ ਲਈ ਮੈਂ ਉਹਨਾਂ ਨੂੰ ਵੀ ਪੁੱਛ ਲਿਆ ਕਿ ਅਗਲੀ ਵਾਰ ਮੈਂ ਸਾਰਿਆਂ ਦੇ ਹਿਸਾਬ ਨਾਲ ਬਣਾ ਲੂੰਗੀ। ਪ੍ਰੀਤ ਤੇ ਸੰਦੀਪ ਅਖੀਰ ਤੇ ਖਾਣ ਬੈਠੀਆਂ ਤਾਂ ਰਾਣੀ ਉੱਥੇ ਆ ਕੇ ਬੋਲੀ, ਖਾ ਬਾਅਦ ਚ ਲਿਓ, ਪਹਿਲਾਂ ਜਾ ਕੇ ਮੈਨੂੰ ਚਾਹ ਬਣਾ ਦਿਓ। ਹੁਣ ਸੰਦੀਪ ਆਪਣੀ ਭੁੱਖ ਬਰਦਾਸ਼ਤ ਨਹੀਂ ਕਰ ਪਾ ਰਹੀ ਸੀ ਤੇ ਉਹ ਪਕੌੜੇ ਖਾਂਦੇ ਹੀ ਬੋਲੀ, ਰਾਣੀ ਤੂੰ ਚਾਹ ਆਪ ਬਣਾ ਸਕਦੀ ਆ, ਇੱਕ ਕੱਪ ਚਾਹ ਬਣਾਉਣ ਨੂੰ ਭਲਾ ਕਿੰਨਾ ਕੁ ਟਾਈਮ ਲੱਗਦਾ ਆ? ਸੰਦੀਪ ਦੀ ਗੱਲ ਸੁਣ ਕੇ ਰਾਣੀ ਨੂੰ ਬਹੁਤ ਗੁੱਸਾ ਆਇਆ ਤੇ ਉਹਨੇ ਸੰਦੀਪ ਨੂੰ ਘੂਰਦੇ ਹੋਏ ਕਿਹਾ, ਮੈਂ ਤੈਨੂੰ ਨਹੀਂ ਕਿਹਾ, ਮੈਂ ਵੱਡੀ ਭਾਬੀ ਨੂੰ ਕਿਹਾ ਆ। ਰਾਣੀ ਦੀ ਗੱਲ ਸੁਣ ਕੇ ਪ੍ਰੀਤ ਉੱਠਣ ਲੱਗੀ ਤਾਂ ਸੰਦੀਪ ਨੇ ਪ੍ਰੀਤ ਦਾ ਹੱਥ ਫੜ ਕੇ ਉਹਨੂੰ ਬਿਠਾ ਲਿਆ ਤੇ ਕਹਿਣ ਲੱਗੀ, ਇਹਨਾਂ ਨੂੰ ਵੀ ਭੁੱਖ ਲੱਗੀ ਆ, ਸਵੇਰ ਦੇ ਕੰਮ ਕਰਦੇ ਆਏ, ਤੂੰ ਤਾਂ ਕੁਝ ਕੀਤਾ ਨਹੀਂ, ਬਸ ਸਵੇਰ ਦੀ ਬੈਠੀ ਆ, ਅੱਜ ਤਾਂ ਤੂੰ ਕਾਲਜ ਵੀ ਨਹੀਂ ਗਈ, ਤਾਂ ਫਿਰ ਆਪਣੇ ਲਈ ਇੱਕ ਕੱਪ ਚਾਹ ਨਹੀਂ ਬਣਾ ਸਕਦੀ?
ਰਾਣੀ ਰਸੋਈ ਵੱਲ ਜਾਣ ਲੱਗੀ ਤਾਂ ਸੰਦੀਪ ਨੇ ਰਾਣੀ ਨੂੰ ਮਜ਼ਾਕ 'ਚ ਕਿਹਾ, ਜੇ ਇੱਕ ਕੱਪ ਚਾਹ ਬਣਾਉਣ ਹੀ ਲੱਗੀ ਆਂ ਤਾਂ ਦੋ ਕੱਪ ਹੋਰ ਬਣਾ ਲਈਂ। ਰਾਣੀ ਨੇ ਪਿੱਛੇ ਮੁੜ ਕੇ ਗੁੱਸੇ ਨਾਲ ਕਿਹਾ, ਮੈਂ ਚਾਹ ਨਹੀਂ ਬਣਾਉਣ ਚੱਲੀ, ਮੈਂ ਆਪਣੇ ਲਈ ਪਾਣੀ ਲੈਣ ਚੱਲੀ ਆਂ। ਤਾਂ ਸੰਦੀਪ ਨੇ ਕਿਹਾ, ਠੀਕ ਆ, ਤਾਂ ਦੋ ਗਲਾਸ ਹੋਰ ਲੈ ਆਈਂ, ਅਸੀਂ ਪਾਣੀ ਲਿਆਉਣਾ ਭੁੱਲ ਗਈਆਂ ਸੀ। ਤੇ ਉਹਨੇ ਆਪਣੇ ਸਾਹਮਣੇ ਰੱਖੇ ਹੋਏ ਪਾਣੀ ਦੀ ਬੋਤਲ ਟੇਬਲ ਦੇ ਥੱਲੇ ਰੱਖ ਦਿੱਤੀ। ਪ੍ਰੀਤ ਨੇ ਸੰਦੀਪ ਨੂੰ ਹੌਲੀ ਜਿਹੀ ਪੁੱਛਿਆ, ਇਹ ਕੀ ਆ? ਤਾਂ ਸੰਦੀਪ ਬੋਲੀ, ਚੁੱਪ ਰਹੋ। ਰਾਣੀ ਨੇ ਆਪਣੇ ਲਈ ਪਾਣੀ ਫੜਿਆ ਤੇ ਬਾਹਰ ਆ ਗਈ। ਤਾਂ ਸੰਦੀਪ ਨੇ ਛੇਤੀ ਨਾਲ ਆਪਣੀ ਜਗ੍ਹਾ ਤੋਂ ਉੱਠ ਕੇ ਰਾਣੀ ਦੇ ਹੱਥੋਂ ਪਾਣੀ ਦਾ ਗਲਾਸ ਲੈ ਲਿਆ ਤੇ ਕਿਹਾ, ਹਾਏ ਰੱਬਾ, ਪਕੌੜਿਆਂ 'ਚ ਤਾਂ ਮਿਰਚਾਂ ਹੀ ਬਹੁਤ ਆ। ਤੇ ਰਾਣੀ ਦੇ ਹੱਥੋਂ ਪਾਣੀ ਦਾ ਗਲਾਸ ਫੜ ਕੇ ਪੀ ਲਿਆ। ਇਹ ਵੇਖ ਕੇ ਪ੍ਰੀਤ ਟੈਨਸ਼ਨ ਵਿੱਚ ਆ ਗਈ, ਕਿਉਂਕਿ ਉਹਨੂੰ ਪਤਾ ਸੀ ਕਿ ਹੁਣ ਰਾਣੀ ਨਹੀਂ ਛੱਡੂਗੀ। ਰਾਣੀ ਨੇ ਸੰਦੀਪ ਨੂੰ ਵੇਖਿਆ ਤੇ ਉੱਚੀ ਆਵਾਜ਼ 'ਚ ਬੋਲੀ, ਇਹ ਕੀ ਤਰੀਕਾ ਆ? ਸੰਦੀਪ ਨੇ ਮੁਸਕਰਾਉਂਦੇ ਹੋਏ ਕਿਹਾ, ਮੈਂ ਤੈਨੂੰ ਕਿਹਾ ਸੀ ਨਾ ਦੋ ਗਲਾਸ ਪਾਣੀ ਲੈ ਆਵੀਂ, ਹੁਣ ਮੈਨੂੰ ਮਿਰਚ ਲੱਗੀ ਸੀ ਤਾਂ ਮੈਨੂੰ ਤੇਰੇ ਹੱਥ 'ਚ ਪਾਣੀ ਦਿਖਿਆ ਤੇ ਮੈਂ ਪਾਣੀ ਫੜ ਕੇ ਪੀ ਲਿਆ। ਰਾਣੀ ਗੁੱਸੇ ਨਾਲ ਆਪਣੀ ਮੰਮੀ ਦੇ ਕੋਲ ਚਲੀ ਗਈ ਤੇ ਉੱਥੇ ਜਾ ਕੇ ਆਪਣੀ ਮੰਮੀ ਨੂੰ ਸਾਰੀ ਗੱਲ ਦੱਸੀ। ਤਾਂ ਉਹ ਸੰਦੀਪ ਦੇ ਕੋਲ ਆ ਕੇ ਬੋਲੀ, ਇਹ ਕੀ ਤਰੀਕਾ ਆ ਤੇਰਾ? ਮੇਰੀ ਕੁੜੀ ਨੇ ਆਪਣੇ ਲਈ ਪਾਣੀ ਲਿਆਂਦਾ ਸੀ ਤੇ ਤੂੰ ਉਹਦੇ ਹੱਥੋਂ ਖੋਹ ਕੇ ਪੀ ਲਿਆ। ਸੰਦੀਪ ਨੇ ਕਿਹਾ, ਜਦੋਂ ਰਸੋਈ 'ਚ ਚੱਲੀ ਸੀ ਨਾ ਇਹ ਪਾਣੀ ਪੀਣ, ਤਾਂ ਮੈਂ ਉਹਨੂੰ ਕਿਹਾ ਸੀ ਕਿ ਦੋ ਗਲਾਸ ਪਾਣੀ ਲੈ ਆਈਂ, ਪਰ ਉਹਨੇ ਮੇਰੀ ਨਹੀਂ ਸੁਣੀ। ਮੈਨੂੰ ਮਿਰਚ ਲੱਗੀ ਤਾਂ ਮੈਂ ਫੜ ਕੇ ਪੀ ਲਿਆ। ਇਹਦੇ 'ਚ ਕੀ ਗਲਤ ਕੀਤਾ ਮੈਂ, ਮੈਨੂੰ ਦੱਸੋ। ਤਾਂ ਸੱਸ ਸੰਦੀਪ ਨੂੰ ਘੂਰਦੇ ਹੋਏ ਬੋਲੀ, ਆਉਣ ਦੇ ਅੱਜ ਰਣਜੀਤ ਨੂੰ, ਤੈਨੂੰ ਦੱਸਦੀ ਆਂ ਅੱਜ ਮੈਂ। ਸੰਦੀਪ ਨੇ ਆਪਣੀ ਸੱਸ ਵੱਲ ਟੇਢੀ ਨਜ਼ਰ ਨਾਲ ਵੇਖਿਆ ਤੇ ਚੁੱਪਚਾਪ ਪਕੌੜੇ ਖਾਣ ਲੱਗੀ। ਸੱਸ ਉੱਥੋਂ ਸੰਦੀਪ ਨੂੰ ਇਹ ਕਹਿ ਕੇ ਚਲੀ ਗਈ। ਤਾਂ ਪ੍ਰੀਤ ਨੇ ਸੰਦੀਪ ਵੱਲ ਵੇਖਿਆ ਤੇ ਕਿਹਾ, ਤੂੰ ਕਮਲੀ ਹੋ ਗਈ ਆਂ, ਸੱਸ ਤੇ ਨਨਾਣ ਨਾਲ ਪੰਗਾ ਲੈਨੀ ਆ, ਤੈਨੂੰ ਨਹੀਂ ਪਤਾ ਕਿ ਕੀ ਹੋ ਸਕਦਾ ਆ? ਜਦੋਂ ਆਪਣੇ ਕੋਲ ਪਾਣੀ ਹੈਗਾ ਸੀ ਤਾਂ ਤੈਨੂੰ ਕੀ ਲੋੜ ਸੀ ਉਹਦੇ ਹੱਥੋਂ ਪਾਣੀ ਫੜ ਕੇ ਪੀਣ ਦੀ? ਤਾਂ ਸੰਦੀਪ ਨੇ ਹੱਸਦੇ ਹੋਏ ਕਿਹਾ, ਤੁਸੀਂ ਚੁੱਪ ਰਹੋ, ਤੁਸੀਂ ਤਾਂ ਸਾਰਾ ਦਿਨ ਇਹਨਾਂ ਦੀ ਗੁਲਾਮੀ ਕਰਦੇ ਰਹਿੰਦੇ ਹੋ, ਤਾਂ ਜੇ ਇਹ ਇੱਕ ਗਲਾਸ ਪਾਣੀ ਤੁਹਾਨੂੰ ਦੇ ਦੂਗੀ ਤਾਂ ਕੀ ਵਿਗੜ ਜਾਊਗਾ ਇਹਦਾ? ਤਾਂ ਪ੍ਰੀਤ ਨੇ ਕਿਹਾ, ਉਹ ਤੂੰ ਭੁੱਲ ਜਾ, ਪਾਣੀ ਤਾਂ ਕੀ, ਇਹ ਤਾਂ ਜ਼ਾਰ ਜ਼ਹਿਰ ਵੀ ਨਾ ਦੇਣ ਸਾਨੂੰ। ਤਾਂ ਸੰਦੀਪ ਨੇ ਕਿਹਾ, ਦੀਦੀ ਤੂੰ ਖਾਣਾ ਮਜ਼ੇ ਨਾਲ ਖਾ, ਛੱਡ ਇਹਨਾਂ ਨੂੰ, ਇਹਨਾਂ ਨੂੰ ਮੈਂ ਆਪੇ ਵੇਖ ਲੂੰਗੀ। ਤੇ ਫਿਰ ਦੋਵਾਂ ਨੇ ਖਾਣਾ ਖਾ ਲਿਆ ਤੇ ਰਸੋਈ ਸਾਫ਼ ਕਰਨ ਲੱਗੀਆਂ। ਸ਼ਾਮ ਨੂੰ ਰਣਜੀਤ ਦਫ਼ਤਰ ਤੋਂ ਘਰ ਆਇਆ ਤਾਂ ਮਾਂ ਨੇ ਉਹਨੂੰ ਦੇਣ ਵਾਲੀ ਸਾਰੀ ਗੱਲ ਦੱਸੀ। ਤਾਂ ਚਾਹ ਦੇ ਨਾਲ ਰਣਜੀਤ ਨੂੰ ਪਕੌੜੇ ਦਿੰਦੀ ਹੋਈ ਸੰਦੀਪ ਬੋਲੀ, ਦੁਪਹਿਰੇ ਬਣਾਏ ਸੀ, ਤੁਸੀਂ ਘਰ ਨਹੀਂ ਸੀ ਤਾਂ ਮੈਂ ਤੁਹਾਡੇ ਲਈ ਰੱਖ ਲਏ, ਮੈਨੂੰ ਪਤਾ ਆ ਤੁਹਾਨੂੰ ਪਸੰਦ ਆਉਣਗੇ, ਮੈਂ ਬਣਾਏ ਆ, ਖਾ ਕੇ ਦੱਸੋ ਕਿਵੇਂ ਦੇ ਬਣੇ ਆ। ਤਾਂ ਰਣਜੀਤ ਕੁਝ ਬੋਲ ਹੀ ਨਾ ਪਾਇਆ ਤੇ ਉਹਨੇ ਚੁੱਪਚਾਪ ਚਾਹ ਤੇ ਪਕੌੜੇ ਖਾ ਲਏ।
ਮਾਂ ਬੈਠੀ ਇਹ ਸਾਰਾ ਕੁਝ ਵੇਖ ਰਹੀ ਸੀ ਤੇ ਅੰਦਰ ਹੀ ਅੰਦਰ ਸੜ ਵੀ ਰਹੀ ਸੀ ਕਿ ਮੈਂ ਇਹਨੂੰ ਇੰਨਾ ਕੁਝ ਦੱਸਿਆ, ਪਰ ਇਹਨੇ ਆਪਣੀ ਘਰਵਾਲੀ ਨੂੰ ਇੱਕ ਲਫ਼ਜ਼ ਤੱਕ ਨਹੀਂ ਕਿਹਾ ਤੇ ਚੁੱਪਚਾਪ ਗੁਲਾਮਾਂ ਵਾਂਗ ਉਹਦੇ ਦਿੱਤੇ ਪਕੌੜੇ ਖਾ ਰਿਹਾ ਆ। ਸੰਦੀਪ ਜਾ ਕੇ ਰਸੋਈ 'ਚ ਕੰਮ ਕਰਨ ਲੱਗੀ ਤਾਂ ਮਾਂ ਨੇ ਫਿਰ ਰਣਜੀਤ ਨੂੰ ਕਿਹਾ, ਤੂੰ ਇਹਨੂੰ ਕੁਝ ਕਿਹਾ ਕਿਉਂ ਨਹੀਂ? ਇਹਨੇ ਇਹ ਕੀਤਾ ਸੀ ਤੇਰੀ ਭੈਣ ਨਾਲ। ਫਿਰ ਰਣਜੀਤ ਨੂੰ ਯਾਦ ਆਇਆ ਕਿ ਮੈਂ ਤਾਂ ਸੰਦੀਪ ਨਾਲ ਗੱਲ ਕਰਨੀ ਸੀ। ਤਾਂ ਰਣਜੀਤ ਨੇ ਸੰਦੀਪ ਨੂੰ ਆਵਾਜ਼ ਦਿੱਤੀ ਤਾਂ ਸੰਦੀਪ ਆਪਣੇ ਹੱਥ ਸਾਫ਼ ਕਰਦੇ ਹੋਏ ਬਾਹਰ ਆਈ ਤੇ ਬੋਲੀ, ਹਾਂ ਦੱਸੋ ਕੀ ਹੋਇਆ, ਹੋਰ ਚਾਹੀਦੇ ਆ? ਤਾਂ ਰਣਜੀਤ ਨੇ ਕਿਹਾ, ਨਹੀਂ ਮੈਨੂੰ ਕੁਝ ਨਹੀਂ ਚਾਹੀਦਾ, ਤੂੰ ਇੱਕ ਗੱਲ ਦੱਸ, ਅੱਜ ਤੂੰ ਰਾਣੀ ਨਾਲ ਕਿਵੇਂ ਗੱਲ ਕੀਤੀ ਸੀ? ਸੰਦੀਪ ਆਪਣੀ ਸੱਸ ਵੱਲ ਵੇਖਦੇ ਹੋਏ ਬੋਲੀ, ਇੰਨੀ ਵੱਡੀ ਵੀ ਗੱਲ ਨਹੀਂ ਸੀ ਜਿੰਨੀ ਵੱਡੀ ਬਣਾ ਕੇ ਤੁਹਾਨੂੰ ਦੱਸੀ ਗਈ ਆ। ਤੁਸੀਂ ਮੇਰੀ ਗੱਲ ਸੁਣੋ ਕਿ ਗੱਲ ਕਿਵੇਂ ਹੋਈ ਸੀ। ਸੰਦੀਪ ਨੇ ਰਣਜੀਤ ਨੂੰ ਸਾਰੀ ਗੱਲ ਦੱਸੀ। ਰਣਜੀਤ ਨੇ ਸਾਰੀ ਗੱਲ ਸੁਣਨ ਤੋਂ ਬਾਅਦ ਕਿਹਾ, ਗੱਲ ਤਾਂ ਠੀਕ ਆ ਮੰਮੀ, ਜੇ ਇਹ ਆਪਣੇ ਲਈ ਚਾਹ ਬਣਾ ਆਪ ਬਣਾ ਲੂਗੀ ਇੱਕ ਕੱਪ ਤਾਂ ਕੀ ਹੋ ਜਾਊਗਾ? ਫਿਰ ਜਦੋਂ ਇਹ ਪਾਣੀ ਲੈਣ ਚੱਲੀ ਹੀ ਸੀ ਤਾਂ ਆਪਣੀਆਂ ਭਾਬੀਆਂ ਨੂੰ ਇੱਕ ਇੱਕ ਗਲਾਸ ਪਾਣੀ ਦੇਣ ਨਾਲ ਇਹਦਾ ਕੀ ਵਿਗੜ ਜਾਂਦਾ? ਵੱਡੀ ਭਾਬੀ ਪਿਛਲੇ ਦੋ ਸਾਲਾਂ ਤੋਂ ਇੱਕ ਪੈਰ ਤੇ ਖੜੀ ਰਹਿੰਦੀ ਆ ਇਸ ਘਰ 'ਚ, ਤਾਂ ਕੀ ਇਹ ਉਹਨੂੰ ਇੱਕ ਗਲਾਸ ਪਾਣੀ ਵੀ ਨਹੀਂ ਦੇ ਸਕਦੀ? ਆਪਣੇ ਮੁੰਡੇ ਨੂੰ ਆਪਣੇ ਖਿਲਾਫ ਬੋਲਦੇ ਵੇਖ ਕੇ ਮਾਂ ਨੂੰ ਗੁੱਸਾ ਆ ਗਿਆ ਤੇ ਬੋਲੀ, ਤੂੰ ਮੇਰੇ ਨਾਲ ਗੱਲ ਨਾ ਕਰ, ਚਲਿਆ ਜਾ ਇੱਥੋਂ, ਆਇਆ ਵੱਡਾ ਘਰ ਵਾਲੀ ਦਾ ਗੁਲਾਮ। ਇਹ ਸੁਣ ਕੇ ਰਣਜੀਤ ਬੋਲਿਆ, ਅੱਛਾ ਮੈਂ ਘਰ ਵਾਲੀ ਦਾ ਗੁਲਾਮ ਆ? ਤੇ ਉਹਨੇ ਆਪਣੇ ਮੰਮੀ ਦੇ ਗਲ 'ਚ ਬਾਹਾਂ ਪਾਉਂਦੇ ਹੋਏ ਕਿਹਾ, ਮੰਮੀ ਮੈਂ ਤਾਂ ਤੁਹਾਡਾ ਵੀ ਗੁਲਾਮ ਆ, ਤਾਂ ਹੀ ਤਾਂ ਤੁਹਾਡੀ ਪਸੰਦ ਦੀ ਕੁੜੀ ਨਾਲ ਵਿਆਹ ਕਰਨ ਲਈ ਮੈਂ ਹਾਂ ਕਰ ਦਿੱਤੀ ਸੀ। ਤੇ ਮੇਰੀ ਪਿਆਰੀ ਮਾਂ, ਮੈਂ ਤਾਂ ਬਸ ਸਹੀ ਦਾ ਸਾਥ ਦੇ ਰਿਹਾ ਆ। ਰਾਣੀ ਨੇ ਕਿਹਾ, ਤਾਂ ਵੀਰ ਤੂੰ ਇਹ ਕਿਵੇਂ ਕਹਿ ਸਕਦਾ ਆ ਕਿ ਮੈਂ ਤੁਹਾਨੂੰ ਜੋ ਦੱਸਿਆ ਉਹ ਗਲਤ ਸੀ? ਰਣਜੀਤ ਕੁਝ ਕਹਿੰਦਾ ਉਸ ਤੋਂ ਪਹਿਲਾਂ ਉੱਥੇ ਬੈਠਾ ਸੰਦੀਪ ਦਾ ਸਹੁਰਾ, ਜਿਹੜਾ ਹਜੇ ਤੱਕ ਸੁਣ ਹੀ ਰਿਹਾ ਸੀ, ਉਹ ਬੋਲਿਆ, ਵੈਸੇ ਸੰਦੀਪ ਦੀ ਵੀ ਕੋਈ ਗਲਤੀ ਨਹੀਂ ਜਿਹੜਾ ਤੁਸੀਂ ਉਹਨੂੰ ਇਵੇਂ ਕਹਿੰਦੇ ਹੋ। ਫਿਰ ਰਣਜੀਤ ਨੇ ਆਪਣੇ ਦਫ਼ਤਰ ਦੀਆਂ ਗੱਲਾਂ ਸ਼ੁਰੂ ਕਰ ਦਿੱਤੀਆਂ, ਜਿਹਦੇ ਨਾਲ ਸਾਰਿਆਂ ਦਾ ਧਿਆਨ ਉੱਧਰ ਹੋ ਗਿਆ। ਕੁਝ ਦਿਨਾਂ ਬਾਅਦ ਰਾਣੀ ਬੋਲੀ, ਵੱਡੀ ਭਾਬੀ ਅੱਜ ਮੇਰੀਆਂ ਕੁਝ ਸਹੇਲੀਆਂ ਨੇ ਆਉਣਾ ਆ, ਤਾਂ ਪਲੀਜ਼ ਘਰ ਦੀ ਸਾਫ਼ ਸਫਾਈ ਤੇ ਥੋੜਾ ਧਿਆਨ ਦਵੀਂ, ਕਿਤੇ ਵੀ ਮੈਨੂੰ ਧੂੜ ਮਿੱਟੀ ਨਹੀਂ ਦਿਖਣੀ ਚਾਹੀਦੀ, ਤੇ ਉਹਨਾਂ ਲਈ ਕੁਝ ਵਧੀਆ ਜਿਹਾ ਵੀ ਬਣਾ ਲਈ। ਤਾਂ ਸੰਦੀਪ ਨੇ ਕਿਹਾ, ਵਧੀਆ ਨਾਲ ਕੀ ਮਤਲਬ? ਰਾਣੀ ਨੇ ਆਕੜ ਨਾਲ ਕਿਹਾ, ਮੈਂ ਤੈਨੂੰ ਨਹੀਂ ਕਿਹਾ, ਮੈਂ ਵੱਡੀ ਭਾਬੀ ਨੂੰ ਕਿਹਾ ਆ। ਤੇ ਫਿਰ ਰਾਣੀ ਨੇ ਪ੍ਰੀਤ ਨੂੰ ਇੱਕ ਲੰਮੀ ਚੌੜੀ ਲਿਸਟ ਫੜਾ ਦਿੱਤੀ। ਲਿਸਟ ਫੜ ਕੇ ਸੰਦੀਪ ਚੁੱਪਚਾਪ ਰਸੋਈ 'ਚ ਚਲੀ ਗਈ ਤੇ ਫਿਰ ਥੋੜੀ ਦੇਰ ਬਾਅਦ ਸਬਜ਼ੀ ਲੈ ਕੇ ਬਾਹਰ ਆਈ ਤੇ ਬੋਲੀ, ਇਹ ਲੈ ਸਬਜ਼ੀ ਕੱਟ ਦੇ ਰਾਣੀ। ਰਾਣੀ ਨੇ ਸੰਦੀਪ ਵੱਲ ਵੇਖਿਆ ਤੇ ਬੋਲੀ, ਮੈਂ ਸਬਜ਼ੀ ਕਿਉਂ ਕੱਟਾਂ? ਤੁਸੀਂ ਦੋਵੇਂ ਇਸ ਘਰ ਦੀਆਂ ਨੂੰਹਾਂ ਹੋ, ਤੁਸੀਂ ਆਪੇ ਕਰੋ ਜੋ ਕਰਨਾ ਆ। ਰਾਣੀ ਦੀ ਗੱਲ ਸੁਣ ਕੇ ਸੰਦੀਪ ਗੁੱਸੇ ਨਾਲ ਬੋਲੀ, ਮੈਨੂੰ ਨੌਕਰਾਣੀ ਨਾ ਸਮਝੀ, ਸਹੇਲੀਆਂ ਤੇਰੀਆਂ ਨੇ ਆਉਣਾ ਆ ਤਾਂ ਕੰਮ ਵੀ ਕਰਾਉਣਾ ਪਊਗਾ।
ਰਾਣੀ ਨੇ ਉੱਚੀ ਸਾਰੀ ਕਿਹਾ, "ਮੈਂ ਤੈਨੂੰ ਨਹੀਂ ਕਿਹਾ ਕਰਨ ਲਈ, ਵੱਡੀ ਭਾਬੀ ਨੂੰ ਕਿਹਾ ਆ, ਤੇ ਤੂੰ ਕੌਣ ਹੁੰਨੀ ਆ ਵਿੱਚ ਬੋਲਣ ਵਾਲੀ?" ਤਾਂ ਸੰਦੀਪ ਨੇ ਕਿਹਾ, "ਕਿਉਂ ਕਰੂਗੀ ਉਹ ਤੇਰਾ ਕੰਮ ਭਲਾ, ਤੇ ਕਿਉਂ ਉਹ ਤੇਰੇ ਆਰਡਰ ਮੰਨੇ?" ਰਾਣੀ ਨੇ ਸੰਦੀਪ ਵੱਲ ਅੱਖਾਂ ਕੱਢਦੇ ਹੋਏ ਵੇਖਿਆ ਤੇ ਬੋਲੀ, "ਕਿਉਂਕਿ ਇਹ ਇਹਨਾਂ ਦਾ ਕੰਮ ਆ।" ਤਾਂ ਸੰਦੀਪ ਨੇ ਰਾਣੀ ਨੂੰ ਪੁੱਛਿਆ, "ਤੇਰਾ ਕੰਮ ਕੀ ਆ? ਸਾਡੇ ਕੰਮਾਂ ਕੰਮਾਂ 'ਚ ਕਮੀਆਂ ਕੱਢਣੀਆਂ ਤੇ ਸਾਡੇ ਤੇ ਆਰਡਰ ਚਲਾਉਣਾ, ਇਹੋ ਕੰਮ ਆ ਤੇਰਾ?" ਤਾਂ ਰਾਣੀ ਨੇ ਕਿਹਾ, "ਮੈਂ ਤੇਰੇ ਨਾਲ ਗੱਲ ਨਹੀਂ ਕਰ ਰਹੀ, ਤੂੰ ਚੁੱਪ ਰਹਿ।" ਤਾਂ ਸੰਦੀਪ ਨੇ ਕਿਹਾ, "ਪਰ ਮੈਂ ਤੇਰੇ ਨਾਲ ਹੀ ਗੱਲ ਕਰ ਰਹੀ ਹਾਂ, ਜਾਂ ਤਾਂ ਤੂੰ ਆਪਣਾ ਖਾਣਾ ਆਪ ਬਣਾ ਲੈ, ਨਹੀਂ ਤਾਂ ਤੇਰੀਆਂ ਇਹਨਾਂ ਹਰਕਤਾਂ ਬਾਰੇ ਮੈਂ ਤੇਰੀਆਂ ਸਹੇਲੀਆਂ ਨੂੰ ਦੱਸੂੰਗੀ ਕਿ ਇਹ ਕਿਸ ਤਰੀਕੇ ਨਾਲ ਸਾਨੂੰ ਪਰੇਸ਼ਾਨ ਕਰਦੀ ਆ ਤੇ ਕਿਸੇ ਕੰਮ 'ਚ ਸਾਡਾ ਹੱਥ ਨਹੀਂ ਵਟਾਉਂਦੀ। ਇਹ ਜਿਹੜੀਆਂ ਤੇਰੀਆਂ ਸੋਸ਼ਲ ਮੀਡੀਆ ਵਾਲੀਆਂ ਰੀਲਾਂ ਆ ਨਾ, ਇਹ ਸਾਰੀਆਂ ਝੂਠੀਆਂ ਆ। ਤੂੰ ਐਵੇਂ ਦਾ ਕੁਝ ਨਹੀਂ ਕਰਦੀ ਜਿਹੋ ਜਿਹੀਆਂ ਵੀਡੀਓ ਬਣਾ ਬਣਾ ਕੇ ਅਪਲੋਡ ਕਰਦੀ ਆ ਕਿ ਮੇਰੀ ਭਾਬੀ ਮੇਰੀ ਸਭ ਤੋਂ ਪਿਆਰੀ ਪੱਕੀ ਸਹੇਲੀ, ਭਾਬੀ ਨਾਲ ਹੀ ਘਰ ਆ, ਇਹੋ ਜਿਹੀਆਂ ਵੀਡੀਓ ਬਣਾ ਬਣਾ ਕੇ ਤੂੰ ਅਪਲੋਡ ਕਰਦੀ ਰਹਿੰਦੀ ਆ, ਪਰ ਇਹ ਸਾਰਾ ਕੁਝ ਝੂਠ ਆ।" ਕਿਉਂਕਿ ਅੱਜ ਐਤਵਾਰ ਸੀ ਤਾਂ ਇਸ ਲਈ ਰਣਜੀਤ ਵੀ ਘਰ ਸੀ। ਰਣਜੀਤ ਆਪਣੇ ਕਮਰੇ ਤੋਂ ਬਾਹਰ ਆਇਆ ਤੇ ਬੋਲਿਆ, "ਕੀ ਰੌਲਾ ਪਾਇਆ ਤੁਸੀਂ ਦੋਵਾਂ ਨੇ?" ਤਾਂ ਸੰਦੀਪ ਨੇ ਰਣਜੀਤ ਨੂੰ ਦੱਸਿਆ ਕਿ ਰਾਣੀ ਦੀਆਂ ਸਹੇਲੀਆਂ ਨੇ ਆਉਣਾ ਆ ਤੇ ਇਹ ਸਾਰਾ ਕੰਮ ਸਾਡੇ ਕੋਲੋਂ ਕਰਵਾਉਣਾ ਚਾਹੁੰਦੀ ਆ। ਮੈਂ ਸਬਜ਼ੀ ਕੱਟਣ ਨੂੰ ਕਹਿ ਦਿੱਤਾ ਤਾਂ ਉਹਨੇ ਉਹ ਵੀ ਕੱਟਣ ਤੋਂ ਨਾ ਕਰ ਦਿੱਤੀ ਆ ਤੇ ਕਹਿੰਦੀ ਆ ਕਿ ਤੁਹਾਨੂੰ ਇਸ ਘਰ 'ਚ ਕਿਉਂ ਵਿਆਹ ਕੇ ਲੈ ਕੇ ਆਏ ਆ। ਰਣਜੀਤ, ਇਹ ਦੱਸੋ ਭਲਾ ਕਿ ਕੀ ਅਸੀਂ ਦੋਵੇਂ ਨੌਕਰਾਣੀਆਂ ਆ? ਤਾਂ ਰਣਜੀਤ ਨੇ ਰਾਣੀ ਨੂੰ ਘੂਰਦੇ ਹੋਏ ਕਿਹਾ, "ਨਹੀਂ, ਤੁਸੀਂ ਦੋਵੇਂ ਨੌਕਰਾਣੀਆਂ ਨਹੀਂ ਹੋ, ਤੁਸੀਂ ਦੋਵੇਂ ਇਸ ਘਰ ਦੀਆਂ ਨੂੰਹਾਂ ਹੋ। ਤੇ ਮੰਮੀ, ਤੁਹਾਨੂੰ ਕੁਝ ਸੁਣਾਈ ਨਹੀਂ ਦਿੰਦਾ? ਇਹ ਸਮਝ ਨਹੀਂ ਆਉਂਦਾ ਕਿ ਤੁਸੀਂ ਇਹਨੂੰ ਇੰਨਾ ਵਿਗਾੜ ਦਿੱਤਾ ਆ? ਕੱਲ ਸਹੁਰੇ ਜਾ ਕੇ ਕੀ ਕਰੂਗੀ ਇਹ?" ਪ੍ਰੀਤ ਨੇ ਸੰਦੀਪ ਵੱਲ ਵੇਖਿਆ ਤੇ ਬੋਲੀ, "ਕਿਉਂ ਸੰਦੀਪ ਗੱਲ ਨੂੰ ਵਧਾਉਣੀ ਆ? ਛੱਡ, ਆਪਾਂ ਕਰ ਲਾਂਗੇ ਨਾ ਕੰਮ। ਜੇ ਤੂੰ ਨਹੀਂ ਕਰਨਾ ਤਾਂ ਤੂੰ ਵੀ ਆਪਣੇ ਕਮਰੇ 'ਚ ਜਾ ਕੇ ਬਹਿ ਜਾ, ਮੈਂ ਆਪੇ ਕਰ ਲੂੰਗੀ।" ਉਦੋਂ ਹੀ ਪਿੱਛੋਂ ਪ੍ਰੀਤ ਦਾ ਪਤੀ ਬੋਲਿਆ, "ਠੀਕ ਹੀ ਕਹਿੰਦੀ ਆ ਸੰਦੀਪ, ਅੱਜ ਉਹ ਵੀ ਘਰ ਸੀ ਤੇ ਉਹਨੇ ਆਪਣੀ ਭੈਣ ਦੀ ਬਦਤਮੀਜ਼ੀ ਵੇਖ ਲਈ ਸੀ ਤੇ ਉਹ ਗੁੱਸੇ 'ਚ ਆਪਣੀ ਮਾਂ ਵੱਲ ਵੇਖ ਰਿਹਾ ਸੀ ਤੇ ਬੋਲਿਆ, "ਮੰਮੀ, ਕੀ ਤੈਨੂੰ ਕੁਝ ਦਿਖਾਈ ਨਹੀਂ ਦਿੰਦਾ ਕਿ ਤੂੰ ਰਾਣੀ ਨੂੰ ਕਿੰਨਾ ਬਦਤਮੀਜ਼ ਬਣਾ ਰਹੀ ਆ? ਸਾਰਾ ਕੁਝ ਇਹਨੂੰ ਮੰਜੇ ਤੇ ਚਾਹੀਦਾ ਆ, ਕਿਉਂ ਇਹ ਆਪਣਾ ਸਰੀਰ ਨਹੀਂ ਹਿਲਾਉਣਾ ਚਾਹੁੰਦੀ ਏ?" ਪ੍ਰੀਤ ਆਪਣੇ ਘਰ ਵਾਲੇ ਨੂੰ ਬੋਲੀ, "ਤੁਸੀਂ ਰਹਿਣ ਦਿਓ ਜੀ, ਤੁਸੀਂ ਚੁੱਪ ਰਹੋ, ਇਹ ਸਾਡਾ ਔਰਤਾਂ ਦੀਆਂ ਗੱਲਾਂ ਨੇ, ਤੁਸੀਂ ਨਾ ਵਿੱਚ ਬੋਲੋ।" ਤਾਂ ਪ੍ਰੀਤ ਦੇ ਪਤੀ ਨੇ ਉਹਨੂੰ ਚੁੱਪ ਰਹਿਣ ਨੂੰ ਕਿਹਾ ਤੇ ਬੋਲਿਆ ਕਿ ਤੈਨੂੰ ਸਾਰੀ ਜ਼ਿੰਦਗੀ ਐਵੇਂ ਹੀ ਦੱਬਣ ਦਵਾਂ ਮੈਂ? ਮੈਂ ਵੇਖ ਰਿਹਾ ਆ ਕਿ ਦਿਨ ਬ ਦਿਨ ਰਾਣੀ ਦੀਆਂ ਹਰਕਤਾਂ ਵੱਧਦੀਆਂ ਹੀ ਜਾ ਰਹੀਆਂ ਆ। ਪਹਿਲਾਂ ਤੂੰ ਸੀ ਤਾਂ ਇਹ ਤੇਰੇ ਤੇ ਆਰਡਰ ਮਾਰਦੀ ਸੀ, ਹੁਣ ਸੰਦੀਪ ਆ ਗਈ ਆ ਤੇ ਸੰਦੀਪ ਤੇ ਵੀ ਆਰਡਰ ਚਲਾਉਂਦੀ ਆ, ਪਰ ਸੰਦੀਪ ਇਹਦੀ ਸੁਣਦੀ ਨਹੀਂ, ਇਹ ਬਹੁਤ ਵਧੀਆ ਕਰਦੀ ਆ। ਤੁਸੀਂ ਦੋਵੇਂ ਇਸ ਘਰ ਦੀਆਂ ਬਹੂਆਂ ਹੋ, ਤਾਂ ਜਿੰਨਾ ਹੱਕ ਇਹਦਾ ਇਸ ਘਰ ਤੇ ਆ, ਓਨਾ ਤੁਹਾਡਾ ਵੀ ਆ। ਬਹੂ ਨੂੰ ਨੌਕਰਾਣੀ ਕਿਉਂ ਸਮਝਿਆ ਜਾ ਰਿਹਾ ਆ? ਸੰਦੀਪ ਨੇ ਆਪਣੇ ਜੇਠ ਵੱਲ ਵੇਖਿਆ ਤੇ ਬੋਲੀ, "ਵੀਰ ਜੀ, ਇਹੋ ਤਾਂ ਮੈਂ ਕਹਿੰਨੀ ਆ, ਮੈਂ ਤਾਂ ਜਿਸ ਦਿਨ ਤੋਂ ਇਸ ਘਰ ਆਈ ਆ ਨਾ, ਉਸੇ ਦਿਨ ਤੋਂ ਪ੍ਰੀਤ ਦੀਦੀ ਨੂੰ ਸਮਝਾ ਰਹੀ ਆ, ਪਰ ਇਹ ਆ ਕਿ ਸਮਝਣਾ ਨਹੀਂ ਚਾਹੁੰਦੇ। ਬਸ ਮੇਰਾ ਫਰਜ਼ ਮੇਰਾ ਫਰਜ਼ ਮੈਂ ਪੂਰਾ ਕਰਨਾ ਆ, ਇਹੋ ਕਹਿੰਦੀ ਰਹਿੰਦੀ ਆ। ਸਾਡਾ ਫਰਜ਼ ਸਾਡੀ ਸੱਸ ਦੇ ਪ੍ਰਤੀ ਬਣਦਾ ਆ, ਸਹੁਰੇ ਪ੍ਰਤੀ ਬਣਦਾ ਆ, ਪਰ ਨਨਾਣ ਪ੍ਰਤੀ ਇੰਨਾ ਨਹੀਂ ਬਣਦਾ। ਹਾਂ, ਜੇ ਨਨਾਣ ਵਿਆਹੀ ਹੋਵੇ ਤਾਂ ਉਹਦੇ ਲਈ ਬਿਲਕੁਲ ਕਰਨਾ ਚਾਹੀਦਾ ਆ, ਕਿਉਂਕਿ ਉਹ ਕਦੀ-ਕਦੀ ਆਉਂਦੀ ਆ। ਪਰ ਜਦੋਂ ਨਨਾਣ ਕੁਆਰੀ ਘਰ ਬੈਠੀ ਹੋਵੇ ਤਾਂ ਉਹਨੂੰ ਘਰ ਦੇ ਕੰਮ ਬਰਾਬਰ ਕਰਨੇ ਚਾਹੀਦੇ ਆ। ਪਰ ਇਹ ਤਾਂ ਹੱਥ ਨਹੀਂ ਹਿਲਾਉਂਦੀ, ਉਲਟਾ ਸਾਡੇ ਦੋਵਾਂ ਤੇ ਆਰਡਰ ਚਲਾਉਂਦੀ ਆ। ਘੱਟੋ ਘੱਟ ਇਨਸਾਨ ਆਪਣੇ ਲਈ ਇੱਕ ਗਲਾਸ ਪਾਣੀ ਹੀ ਫੜ ਕੇ ਪੀ ਲਵੇ, ਪਰ ਨਹੀਂ, ਇਹ ਪਾਣੀ ਲਿਆ ਕੇ ਵੀ ਨਹੀਂ ਪੀਂਦੀ। ਜੇ ਐਵੇਂ ਹੀ ਚੱਲਦਾ ਰਿਹਾ ਨਾ, ਤਾਂ ਜਦ ਤੱਕ ਇਹਦਾ ਵਿਆਹ ਨਹੀਂ ਹੋ ਜਾਂਦਾ ਉਦੋਂ ਤੱਕ ਭਾਈ ਮੈਨੂੰ ਤੁਸੀਂ ਵੱਖ ਕਰ ਦਿਓ। ਮੇਰੇ ਵੱਸ ਦੀ ਗੱਲ ਨਹੀਂ ਕਿਸੇ ਦੀ ਗੁਲਾਮੀ ਕਰਨਾ। ਮੈਂ ਆਪਣੇ ਸੱਸ ਸਹੁਰੇ ਦੀ ਸੇਵਾ ਕਰ ਸਕਦੀ ਹਾਂ, ਪਰ ਨਨਾਣ ਦੀ ਸੇਵਾ ਮੈਂ ਨਹੀਂ ਕਰੂੰਗੀ। ਹਾਂ, ਜਦੋਂ ਇਹਦਾ ਵਿਆਹ ਹੋ ਜਾਊਗਾ ਤਾਂ ਬਿਲਕੁਲ ਉਹਦੇ ਨਾਲ ਵਧੀਆ ਸਲੂਕ ਹੋਊਗਾ, ਇਹਨੂੰ ਸਾਰਾ ਕੁਝ ਮੰਜੇ ਤੇ ਮਿਲੂਗਾ, ਪਰ ਹਜੇ ਇਹ ਬਰਾਬਰ ਦੀ ਹਿੱਸੇਦਾਰ ਆ, ਇੱਥੇ ਇੱਥੇ ਹੀ ਰਹਿੰਦੀ ਆ, ਕੰਮ ਤਾਂ ਇਹਨੂੰ ਕਰਵਾਉਣਾ ਪਊਗਾ, ਨਹੀਂ ਤਾਂ ਮੈਂ ਅਲੱਗ ਹੋ ਜਾਊਂਗੀ। ਰਣਜੀਤ ਵੱਲ ਵੇਖਦੇ ਹੋਏ ਸੰਦੀਪ ਗੁੱਸੇ 'ਚ ਬੋਲੀ, ਮੈਨੂੰ ਨਹੀਂ ਪਤਾ ਰਣਜੀਤ, ਮੈਨੂੰ ਅਲੱਗ ਕਮਰਾ ਤੇ ਇੱਕ ਰਸੋਈ ਚਾਹੀਦੀ ਆ। ਰਣਜੀਤ ਕੁਝ ਬੋਲਦਾ ਉਸ ਤੋਂ ਪਹਿਲਾਂ ਹੀ ਸੰਦੀਪ ਦਾ ਜੇਠ ਬੋਲਿਆ, ਸਹੀ ਕਹਿੰਦੀ ਆ ਸੰਦੀਪ, ਜੇ ਐਵੇਂ ਹੀ ਚੱਲਿਆ ਤੇ ਰਾਣੀ ਨੇ ਘਰ ਦਾ ਕੋਈ ਕੰਮ ਨਾ ਕੀਤਾ ਤਾਂ ਮੈਂ ਵੀ ਆਪਣਾ ਅਲੱਗ ਕਰ ਲੂੰਗਾ ਤੇ ਪ੍ਰੀਤ ਨੂੰ ਇੱਥੇ ਕੁਝ ਨਹੀਂ ਕਰਨ ਦਵਾਂਗਾ। ਮੰਮੀ, ਹੁਣ ਸਾਰੀ ਗੱਲ ਤੇਰੇ ਹੱਥ 'ਚ ਆ। ਸੰਦੀਪ ਦਾ ਸਹੁਰਾ ਆਪਣੇ ਕਮਰੇ 'ਚ ਸ਼ਾਂਤ ਬੈਠਾ ਸੀ ਤੇ ਸਾਰਾ ਕੁਝ ਸੁਣ ਰਿਹਾ ਸੀ। ਸਾਰੀਆਂ ਗੱਲਾਂ ਸੁਣ ਕੇ ਉਹ ਬਾਹਰ ਆਇਆ ਤੇ ਉੱਚੀ ਸਾਰੀ ਗੁੱਸੇ 'ਚ ਬੋਲਿਆ, ਇਹ ਕੀ ਹੋ ਰਿਹਾ ਆ? ਕਿਉਂ ਘਰ ਨੂੰ ਤੋੜਨ ਦੀਆਂ ਗੱਲਾਂ ਕਰਦੇ ਹੋ? ਤਾਂ ਸੰਦੀਪ ਦੇ ਜੇਠ ਨੇ ਕਿਹਾ ਕਿ ਪਾਪਾ, ਇਹਨੂੰ ਸਮਝਾ ਲਓ, ਜਾਂ ਤਾਂ ਇਹ ਘਰ ਦੇ ਕੰਮਾਂ 'ਚ ਹੱਥ ਵੰਡਾਊਗੀ, ਨਹੀਂ ਤਾਂ ਅਸੀਂ ਵੱਖ ਹੋ ਜਾਂਗੇ। ਪ੍ਰੀਤ ਨੂੰ ਮੈਂ ਕਿਸੇ ਦਾ ਕੰਮ ਨਹੀਂ ਕਰਨ ਦਵਾਂਗਾ। ਦੋ ਸਾਲਾਂ ਤੋਂ ਇਹ ਇੱਕ ਪੈਰ ਤੇ ਖੜੀ ਹੋ ਕੇ ਸਾਰਿਆਂ ਲਈ ਕੰਮ ਕਰਦੀ ਸੀ, ਬਿਨਾਂ ਕਿਸੇ ਨੂੰ ਕੁਝ ਬੋਲੇ ਸਾਰਾ ਕੁਝ ਉਹਨਾਂ ਨੂੰ ਮੰਜੇ ਤੇ ਫੜਾਉਂਦੀ ਸੀ, ਸਾਰਿਆਂ ਦੀ ਇੱਕ ਆਵਾਜ਼ ਤੇ ਭੱਜੀ ਆਉਂਦੀ ਸੀ। ਤੇ ਬਦਲੇ 'ਚ ਕੀ ਕਿਹਾ ਜਾ ਰਿਹਾ ਆ ਕਿ ਘਰ ਦਾ ਕੰਮ ਹੀ ਕਿੰਨਾ ਕੁ ਹੁੰਦਾ ਆ, ਕੀ ਬਹੂ ਨੌਕਰਾਣੀ ਬਣਨ ਆਉਂਦੀ ਆ ਇੱਥੇ? ਮੈਂ ਆਪਣੀ ਘਰਵਾਲੀ ਨੂੰ ਨੌਕਰਾਣੀ ਨਹੀਂ ਬਣਨ ਦਊਂਗਾ। ਪ੍ਰੀਤ ਆਪਣੇ ਘਰ ਵਾਲੇ ਵੱਲ ਬੜੇ ਪਿਆਰ ਨਾਲ ਵੇਖਣ ਲੱਗੀ, ਕਿਉਂਕਿ ਦੋ ਸਾਲਾਂ 'ਚ ਪਹਿਲੀ ਵਾਰ ਅੱਜ ਉਹਨੇ ਉਹਦੇ ਲਈ ਆਵਾਜ਼ ਚੁੱਕੀ ਸੀ। ਹੁਣ ਪ੍ਰੀਤ ਵੀ ਆਪਣੇ ਘਰ ਵਾਲੇ ਨਾਲ ਖੜੀ ਸੀ ਤੇ ਉਹਦੀ ਹਿੰਮਤ ਵੱਧ ਗਈ ਸੀ। ਤਾਂ ਉਹ ਬੋਲੀ, ਹਾਂ ਮੰਮੀ, ਇਹ ਸਹੀ ਕਹਿੰਦੇ ਆ, ਜੇ ਐਵੇਂ ਹੀ ਚੱਲਦਾ ਰਿਹਾ ਤਾਂ ਮੇਰਾ ਵੀ ਚੁੱਲ੍ਹਾ ਵੱਖ ਕਰ ਦੋ, ਮੈਂ ਨਹੀਂ ਰਹਿਣਾ ਨਾਲ। ਤਾਂ ਸੱਸ ਉਹਦੇ ਵੱਲ ਅੱਖਾਂ ਕੱਢਦੇ ਹੋਏ ਗੁੱਸੇ 'ਚ ਬੋਲੀ, ਤੇਰੀ ਜ਼ਬਾਨ ਵੀ ਚੱਲਣ ਲੱਗੀ ਹੁਣ, ਜ਼ਬਾਨ ਖਿੱਚ ਕੇ ਬਾਹਰ ਕਰ ਦੂੰਗੀ। ਤਾਂ ਸੰਦੀਪ ਨੇ ਆਪਣੀ ਸੱਸ ਨੂੰ ਜਵਾਬ ਦਿੱਤਾ ਕਿ ਉਹ ਜ਼ਬਾਨ ਤੁਹਾਡੀ ਧੌਣ ਨੂੰ ਲਪੇਟ ਦੂੰਗੀ ਮੈਂ, ਸਮਝ ਗਏ ਤੁਸੀਂ? ਹੁਣ ਜੇ ਦੀਦੀ ਨੂੰ ਹੱਥ ਵੀ ਲਾਇਆ ਤਾਂ। ਉਦੋਂ ਹੀ ਸੰਦੀਪ ਦਾ ਜੇਠ ਬੋਲਿਆ, ਮੰਮੀ, ਮੇਰੀ ਘਰਵਾਲੀ ਨਾਲ ਇਵੇਂ ਗੱਲ ਕਰਨ ਦੀ ਲੋੜ ਨਹੀਂ ਤੁਹਾਨੂੰ, ਹੁਣ ਮਾਂ ਸਮਝ ਗਈ ਸੀ ਕਿ ਜਾਂ ਤਾਂ ਇਹ ਦੋਵੇਂ ਮੁੰਡੇ ਆਪਣਾ ਚੁੱਲ੍ਹਾ ਵੱਖ ਕਰ ਲੈਣਗੇ ਜਾਂ ਫਿਰ ਇਹਨਾਂ ਦੀ ਗੱਲ ਮੰਨਣੀ ਪਊਗੀ। ਤੇ ਫਿਰ ਉਹਨੇ ਕਿਹਾ, ਠੀਕ ਆ, ਮੈਂ ਇਹਨੂੰ ਸਮਝਾਉਣੀ ਆ, ਪਰ ਤੁਸੀਂ ਵੱਖ ਹੋਣ ਦੀ ਗੱਲ ਨਾ ਕਰੋ। ਇਸ ਘਰ 'ਚ ਮੇਰੇ ਰਹਿੰਦੇ ਹੋਏ ਤਿੰਨ ਚੁੱਲ੍ਹੇ ਨਹੀਂ ਬਲ ਸਕਦੇ। ਤੇ ਫਿਰ ਮਾਂ ਰਾਣੀ ਨੂੰ ਲੈ ਕੇ ਰਸੋਈ 'ਚ ਚਲੀ ਗਈ। ਉਹਨੂੰ ਸਮਝਾਇਆ ਕਿ ਇਹ ਤੇਰੀਆਂ ਭਾਬੀਆਂ ਆ, ਵਿਆਹ ਤੋਂ ਬਾਅਦ ਤੂੰ ਇਹਨਾਂ ਦੇ ਕੋਲ ਹੀ ਆਉਣਾ ਆ, ਸਾਡਾ ਕੀ ਆ, ਅੱਜ ਅਸੀਂ ਹਾਂ ਤੇ ਕੱਲ੍ਹ ਨਹੀਂ। ਹੁਣ ਤੱਕ ਮੈਂ ਤੇਰਾ ਸਾਥ ਦਿੱਤਾ, ਪਰ ਅੱਜ ਤੋਂ ਬਾਅਦ ਮੈਂ ਤੇਰਾ ਸਾਥ ਨਹੀਂ ਦਊਂਗੀ, ਕਿਉਂਕਿ ਮੈਂ ਆਪਣੇ ਘਰ ਦੇ ਟੁਕੜੇ ਹੁੰਦੇ ਨਹੀਂ ਵੇਖ ਸਕਦੀ। ਤਾਂ ਹੁਣ ਇਸ ਘਰ ਦੀ ਸ਼ਾਂਤੀ ਤੇਰੇ ਹੱਥ 'ਚ ਆ, ਜਾਂ ਤਾਂ ਤੂੰ ਸੁਧਰ ਜਾ, ਨਹੀਂ ਤਾਂ ਤੇਰਾ ਵਿਆਹ ਛੇਤੀ ਕਰਵਾ ਦੂੰਗੀ। ਵਿਆਹ ਦਾ ਨਾਂ ਸੁਣਦੇ ਹੀ ਰਾਣੀ ਘਬਰਾ ਗਈ ਤੇ ਬੋਲੀ, ਠੀਕ ਹੈ ਮੰਮੀ, ਮੈਂ ਕੰਮ ਤਾਂ ਨਹੀਂ ਕਰ ਸਕਦੀ ਘਰ ਦਾ, ਪਰ ਹਾਂ ਮੈਂ ਇਹਨਾਂ ਨੂੰ ਆਰਡਰ ਵੀ ਨਹੀਂ ਮਾਰੂੰਗੀ ਤੇ ਆਪਣਾ ਕੰਮ ਆਪ ਕਰ ਲਿਆ ਕਰੂੰਗੀ। ਤਾਂ ਮਾਂ ਨੇ ਉਹਨੂੰ ਘੂਰਦੇ ਹੋਏ ਕਿਹਾ, ਕੰਮ ਨੂੰ ਹੱਥ ਕਿਉਂ ਨਹੀਂ ਲਾਏਂਗੀ ਤੂੰ? ਤੈਨੂੰ ਇਹਨਾਂ ਦੇ ਨਾਲ ਕੰਮ ਕਰਵਾਉਣਾ ਹੀ ਪਊਗਾ, ਸਹੁਰੇ ਜਾ ਕੇ ਵੀ ਕਰਨਾ ਹੀ ਆ ਕੰਮ, ਤਾਂ ਇੱਥੇ ਕਿਉਂ ਨਹੀਂ ਤੂੰ ਸਿੱਖ ਸਕਦੀ? ਹੁਣ ਰਾਣੀ ਕੋਲ ਹੋਰ ਕੋਈ ਚਾਰਾ ਨਹੀਂ ਸੀ ਤੇ ਰਾਣੀ ਨੇ ਆਪਣੀ ਮੰਮੀ ਦੀ ਗੱਲ ਮੰਨ ਲਈ। ਹੁਣ ਘਰ 'ਚ ਸ਼ਾਂਤੀ ਸੀ। ਰਾਣੀ ਨੇ ਆਪਣਾ ਕੰਮ ਭਾਬੀਆਂ ਕੋਲੋਂ ਕਰਵਾਉਣਾ ਬੰਦ ਕਰ ਦਿੱਤਾ। ਸੰਦੀਪ ਦੇ ਕਹਿਣ ਤੇ ਘਰ ਇੱਕ ਕੰਮ ਵਾਲੀ ਵੀ ਲੱਗ ਗਈ। ਤਾਂ ਦੋਸਤੋ, ਤੁਹਾਨੂੰ ਸਾਰਿਆਂ ਨੂੰ ਸੰਦੀਪ ਦਾ ਫੈਸਲਾ ਕਿਵੇਂ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।